ਸਵਾਗਤ ਕਰਦੇ ਹਾਂ ਕਿਸਾਨ ਵੀਰੋ ਤੁਹਾਡਾ ਸਿੱਧੂ ਡੈਰੀ ਫਾਰਮ ਤੇ। ਅੱਜ ਆਪਾਂ ਵੀਡੀਓ ਬਣਾ ਰਹੇ ਹਾਂ ਪਿੰਡ ਲਹੌਂਦੀ, ਜ਼ਿਲ੍ਹਾ ਮੋਗਾ ਤੋਂ। 12-13 ਦਿਨਾਂ ਦੀ ਕੱਚੀ ਵੈੜ ਦੀ ਵੀਡੀਓ ਆਈ ਆ ਆਪਣੇ ਕੋਲ। ਦੂਜੇ ਸੂਏ ਵੈੜ ਨੇ ਸੂਣਾਗਾ। ਪਹਿਲੇ ਸੂਏ ਦੁੱਧ ਦਾ ਰਿਕਾਰਡ ਹੈਗਾ ਵੈੜ ਦਾ 22 ਲੀਟਰ ਦਾ, ਤੇ ਐਤਕੀ ਉਮੀਦ ਹੈਗੀ ਆ 26 ਤੋਂ 27 ਲੀਟਰ ਦੀ। ਬਾਕੀ ਤੁਹਾਡੀ ਸੇਵਾ ਤੇ ਹੋਰ ਵੀ ਵੱਧ ਦੇ ਸਕਦੀ ਹੈ। ਬਾਕੀ ਪੂਰੇ ਲੰਮੇ ਵੇਲ ਆ ਵੈੜ ਦੀ, ਕੱਦ ਕਾਠ ਤੁਹਾਡੇ ਸਾਹਮਣੇ, ਪੂਰਾ ਫੁੱਲ ਉੱਚਾ ਕੱਦ ਕਾਠ ਆ, ਵੱਡੀ ਵੈੜ ਆ। ਤੇ ਥਣ ਲੇਵਾ ਪੂਰਾ ਵਧੀਆ ਘੈਂਟ ਆ, ਕੱਲਾ ਕੱਲਾ ਬਿਖਰਮਾ ਥਣ ਆ, ਪੂਰੀ ਸੁਨੱਖੀ ਵੈੜ ਆ। ਜੇ ਕਿਸੇ ਬਾਈ ਨੇ ਲੈਣੀ ਆ, ਆਪਾਂ ਨੰਬਰ ਬਾਈਆਂ ਦਾ ਸਕਰੀਨ ਤੇ ਪਾਵਾਂਗੇ, ਬਾਈਆਂ ਨਾਲ ਗੱਲ ਕਰਕੇ ਤੁਸੀਂ ਵੈੜ ਖਰੀਦ ਸਕਦੇ ਹੋ। ਤੇ ਰੇਟ ਬਾਈ ਫੋਨ ਤੇ ਹੀ ਕਰਨਗੇ ਇਹਨਾਂ ਦਾ। ਬਾਈ ਕਹਿੰਦਾ ਫੋਨ ਤੇ ਗੱਲ ਕਰਕੇ ਤੁਸੀਂ ਸਾਡੇ ਨਾਲ ਗਾਂ ਖਰੀਦ ਸਕਦੇ ਹੋ। ਤੇ ਥਣ ਲੇਵਾ ਤੁਹਾਡੇ ਸਾਹਮਣੇ, ਕੱਲਾ ਕੱਲਾ ਬਿਖਰਮਾ ਥਣ ਆ, ਕਹਿਰਾ ਕਹਿਰਾ। ਤੇ ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਆਪਣੇ ਚੈਨਲ ਨਾਲ ਜੁੜੇ ਰਹੋ। ਆਪਾਂ ਹੋਰ ਵੀ ਵੀਡੀਓ ਪਾਉਣੇ ਆ ਪਸ਼ੂਆਂ ਦੀਆਂ। ਤੇ ਐਡਰੈਸ ਬਾਈਆਂ ਦਾ ਹੈਗਾ ਪਿੰਡ ਲਹੌਂਦੀ, ਜ਼ਿਲ੍ਹਾ ਮੋਗਾ। ਧੰਨਵਾਦ ਕਰਦੇ ਤੁਹਾਡਾ ਸਿੱਧੂ ਡੈਰੀ ਫਾਰਮ ਤੇ।